ਪ੍ਰਧਾਨ ਮੰਤਰੀ ਦਾ ਵੀ ਐਲਾਨ ਕਰਤਾ। ਧਰਮਕੋਟ ਤੋਂ ਕਹਿੰਦੇ ਆਉਣ ਵਾਲਾ ਵਿਧਾਇਕ ਸਰਦਾਰ ਭਗਵੰਤ ਸਿੰਘ ਉਰਫ pardhan mantri baje ka ਨੂੰ ਬਣਾਵਾਂਗੇ। ਸੰਗਤ ਨੇ ਇੱਥੇ ਜੈਕਾਰੇ ਛੱਡਤੇ ਆ ਜੀ। ਬੰਗਾਲੀ ਵਾਲੇ ਪੁਲ ਦੇ ਉੱਤੇ ਮੌਜੂਦ ਹੈਗੇ ਆ ਤੇ ਇੱਧਰ ਮੈਂ ਵੀਰ ਨੂੰ ਕਹੂੰਗਾ ਪਹਿਲਾਂ ਇਕੱਠ ਵਿਖਾ ਦਿੱਤਾ ਜਾਵੇ, ਗੱਡੀਆਂ ਵਿਖਾ ਦਿੱਤੀਆਂ ਜਾਣ। ਵੱਡੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੋ ਕੇ ਜੀਰੇ ਹਲਕੇ ਦੀ ਸੰਗਤ baba bakala sahib ਚੱਲੀ ਹੈ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ Bhai Amritpal Singh ਦੀ ਪੂਰੀ ਟੀਮ ਦੇ ਵੱਲੋਂ, Bhai Amritpal Singh ਦੀ ਪਾਰਟੀ ਦੇ ਵੱਲੋਂ ਵੱਡੀ ਇਕੱਤਰਤਾ ਰੱਖੀ ਗਈ ਹੈ। ਗੱਲਬਾਤ ਕਰ ਲੈਂਦੇ ਆ, ਸਿੰਘ ਸਾਡੇ ਨਾਲ ਨੇ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਦੇਖਦੇ ਹੋ ਜੀ, ਗਰਮੀ ਵੀ ਅੱਜ ਹੱਦ ਤੋਂ ਜ਼ਿਆਦਾ ਹੈ ਪਿਛਲੇ 2 ਕੁ ਦਿਨਾਂ ਤੋਂ, ਤੇ ਆ ਜਿਹੜਾ ਹੜ੍ਹ ਗੱਡੀਆਂ ਦਾ ਆਇਆ ਹੋਇਆ ਵਾ, ਇਹ ਵੀ ਵੇਖਣ ਵਾਲਾ ਆ, ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਤੁਹਾਨੂੰ ਦੇਸੀ ਦੇ ਬੜੇ ਲੋਕ ਉਹ ਜਿਹੜੇ ਇਹ ਉਹਨਾਂ ਦੇ ਮੂੰਹ ਤੇ ਵੱਡੀ ਚਪੇੜ ਹੋ ਗਈ। ਜਿਹੜੇ ਲੋਕ ਕਹਿੰਦੇ ਸੀ ਜੀ ਆਹ ਪਾਰਟੀ ਬਣਾਉਣ ਦੀ ਕੀ ਲੋੜ ਸੀ ਜੀ, ਐਡੀ ਜਲਦੀ ਕਰਨ ਦੀ ਕੀ ਲੋੜ ਸੀ, ਭਾਈ ਸਾਹਿਬ ਤਾਂ ਜੇਲ੍ਹ 'ਚ ਬੈਠੇ ਨੇ। ਪਰ ਲੋਕਾਂ ਨੂੰ ਇਉਂ ਲੱਗਦਾ ਸੀ, ਇੱਕ ਮੈਨੂੰ ਲੱਗਦਾ ਜਿਹੜੀ ਅੱਜ ਦੀ ਆਪਣੇ ਬੰਦੀ ਸਿੰਘ ਦੀ ਰਿਹਾਈ ਵਾਸਤੇ ਆਪਣੇ ਵੱਡੀ conference ਰੱਖੀ ਗਈ ਹੈ, ਇੱਕ ਬਹੁਤ ਵੱਡਾ ਇੱਕ ਰਿਕਾਰਡ ਹੋ ਕੇ ਨਿਬੜੂਗੀ, ਤਾਂ ਕਿ ਉਹਨਾਂ ਲੋਕਾਂ ਦੇ ਮੂੰਹ ਬੰਦ ਹੋਣਗੇ। ਤਾਂ ਕਰਕੇ ਜਿਵੇਂ ਆਪਣੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਲੱਗਦਾ ਜੀ ਅਜੇ ਤਾਂ ਬਹੁਤ ਆਪ ਮੁਹਾਰੇ ਲੋਕ ਜਿਹੜੇ ਨੇ ਉਹ ਜਿਵੇਂ ਆਪਾਂ ਇਲੈਕਸ਼ਨਾਂ ਵਿੱਚ ਲੋਕਾਂ ਨੇ ਸਾਥ ਦਿੱਤਾ ਨਾ, ਇਸੇ ਤਰ੍ਹਾਂ ਲੋਕਾਂ ਦੇ ਅੰਦਰ ਆਪਦੇ ਭਾਵੇਂ ਉਹ ਕਿਤੇ ਵੀ ਤੁਰੇ ਫਿਰਦੇ ਆ, ਭਾਈ ਸਾਹਿਬ ਦੇ ਪ੍ਰਤੀ ਜਿਹੜਾ ਪਿਆਰ ਹੈ ਉਹਦੀ ਸੋਚ ਨਾਲ ਜੁੜੇ ਹੋਏ ਨੇ ਲੋਕ। ਤੇ ਉਹ ਕਿਵੇਂ ਮਰਜ਼ੀ ਇਹ ਸਰਕਾਰਾਂ ਚਾਲਾਂ ਚੱਲਣ, ਪਾਰਟੀਆਂ ਚਾਲਾਂ ਲੈਣ, ਉਹਨਾਂ ਦੇ ਕਿਰਦਾਰ ਕੁਸ਼ੀ ਕਰ ਲੈਣ, ਜੋ ਮਰਜ਼ੀ ਸਵਾਲ ਉਠਾਏ ਜਾਣ, ਪਰ ਉਹ ਲੋਕ ਜਿਹੜੇ ਨੇ ਇਹਨਾਂ ਦੀਆਂ ਚਾਲਾਂ ਤੋਂ ਸਾਰੇ ਚੰਗੀ ਤਰ੍ਹਾਂ ਸਮਝ ਚੁੱਕੇ ਨੇ। ਕਿਸੇ ਵੀ ਤਰ੍ਹਾਂ ਦੇ ਭਾਵੇਂ ਉਹ ਸੋਸ਼ਲ ਮੀਡੀਆ ਰਾਹੀਂ ਭਾਵੇਂ ਕਿਸੇ ਵੀ ਰਾਹੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ। ਲੋਕ ਜਿੱਥੇ ਖੜ੍ਹੇ ਨੇ ਭਾਈ ਸਾਹਿਬ ਨੂੰ ਚਾਹੁੰਦੇ ਨੇ ਕਿ 27 ਦੇ ਵਿੱਚ ਇਹ ਜਿਹੜੀ ਆ ਸਰਕਾਰ ਭਾਈ ਸਾਹਿਬ ਦੀ ਬਣ ਕੇ ਰਹੂਗੀ।
ਬਿਲਕੁਲ, ਇੱਕ ਬੰਨੇ ਹੜ੍ਹ ਵੀ ਆਏ ਹੋਏ ਆ, ਗਰਮੀ ਵੀ ਆ, ਹੜ੍ਹ ਵੀ ਆਏ ਹੋਏ ਆ। ਜੇ ਆਪਾਂ ਇਲਾਕੇ ਦੀ ਗੱਲ ਕਰ ਲਈਏ, ਜੀਰੇ ਹਲਕੇ ਦੇ ਵਿੱਚ ਵੀ ਪਿੰਡ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਹੜ੍ਹ ਵਰਗਾ ਮਾਹੌਲ ਆ, ਤੇ ਇੱਧਰ ਦੂਜੇ ਦੇ ਜਿਹੜੇ ਗਵਾਂਢੀ ਹਲਕੇ ਨੇ ਉੱਥੇ ਵੀ ਹੜ੍ਹ ਵਰਗਾ ਮਾਹੌਲ ਜਿਹੜਾ ਦਰਿਆ ਦਾ ਕਰਕੇ ਬਣਿਆ ਹੋਇਆ। ਦੂਜੇ ਬੰਨੇ ਸੰਗਤ ਦਾ ਹੜ੍ਹ ਆ, ਕਿੱਦਾਂ ਦੇਖਦੇ ਹੋ?
ਪਹਿਲਾਂ ਤਾਂ ਭਾਈ ਜਸਵੀਰ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਆਣਾ ਵੀ ਅੱਜ ਜੀਰੇ ਹਲਕੇ ਦੀ ਸੰਗਤ ਵੱਲੋਂ ਜਿਹੜਾ ਭਰਵਾਂ ਸਹਿਯੋਗ ਦਿੱਤਾ ਗਿਆ ਇਹ ਪਹਿਲੀ ਵਾਰ ਹੋਊਗਾ ਇਤਿਹਾਸ ਦੇ ਵਿੱਚ ਵੀ ਜਿਹੜਾ ਅੱਜ ਜਿਵੇਂ ਬਾਬੇ ਬਕਾਲਾ ਸਾਹਿਬ ਜੀ ਦੀ ਪਵਿੱਤਰ ਧਰਤੀ 'ਤੇ ਅੱਜ conference ਹੋਣ ਜਾ ਰਹੀ ਹੈ Bhai Amritpal Singh ਔਰ ਬਾਪੂ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਾਡੇ 30-30 ਸਾਲ ਹੋ ਗਏ ਨੇ, 32-32 ਸਾਲ ਹੋ ਗਏ ਨੇ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਈ ਸੁਣਵਾਈ ਨਹੀਂ।
ਜੀ, ਜੀ ਜੀ।
ਉਦੋਂ ਮਗਰੋਂ ਕਸਰ ਰਹਿ ਗਈ, Bhai Amritpal Singh ਜੀ ਤੀਜੀ ਵਾਰ NSA ਲਾ ਕੇ ਤੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। 30 ਤੋਂ 35 ਸਿੰਘ ਸਾਡੇ ਜਿਹੜੇ ਆ ਜਿਹੜੀ ਵੱਖ-ਵੱਖ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੇ, ਪੰਜਾਬ ਦੀਆਂ ਜੇਲ੍ਹਾਂ ਵਿੱਚ ਹਨ। ਇਹਨਾਂ ਨੇ ਸਾਡੇ ਨਾਲ ਬੇਨਿਆਈ ਕੀਤੀ ਆ। 84 ਤੋਂ ਲੈ ਕੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਦੋਂ ਤੋਂ ਲੈ ਕੇ ਸਾਡੇ ਨਾਲ ਇਹ ਕਿਰੜਾਂ ਹੀ ਕੱਢਦੀ ਆਈ ਹੈ ਸਰਕਾਰ, ਭਾਵੇਂ ਉਹ ਸੈਂਟਰ ਦੇ ਵਿੱਚ ਕਾਂਗਰਸ ਦੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਹੋਵੇ ਤੇ ਚਾਹੇ ਆਹ ਜਿਹੜੀ ਅੱਜ ਝਾੜੂ ਵਾਲੀ ਬਣੀ ਹੈ ਨਵੀਂ, ਇਹ ਇਹਨਾਂ ਦੀ ਹੋਵੇ। ਇਹ ਇਹਨਾਂ ਨੇ ਸਾਡੇ ਨਾਲ ਦਗਾ ਕਮਾਇਆ ਹੈ। ਪਰ ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ ਹੈ, ਪੰਜਾਬ ਦੀ ਜਨਤਾ, ਪੰਜਾਬ ਦੀ ਜਨਤਾ ਦੇ ਅੱਗੇ ਤੁਸੀਂ ਕੁਛ ਨਹੀਂ। ਇਹਨਾਂ ਨੇ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇ ਦੇਣਾ। 27 ਦੇ ਵਿੱਚ Bhai Amritpal Singh ਨੂੰ ਸੀਐਮ ਬਣਾ ਕੇ ਪੰਜਾਬ ਦਾ ਬਾਹਰ ਕੱਢਾਂਗੇ। ਇਹ ਮੈਂ ਤੁਹਾਨੂੰ ਅੱਜ ਦੱਸ ਦੇਣਾ ਵੀ ਜਿਹੜਾ ਅੱਜ ਜੀਰੇ ਤੋਂ, ਧਰਮਕੋਟ ਤੋਂ ਵੀ ਕਾਫੀ ਸਿੰਘ ਇੱਥੇ ਆਏ ਆ, ਪਰ ਜੀਰੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੇ ਸਾਨੂੰ ਸਹਿਯੋਗ ਜਿਹੜਾ ਦਿੱਤਾ ਨਾ, ਮੈਂ ਇਹਨਾਂ ਦੇ ਵਾਰੇ ਵਾਰੇ ਜਾਂਦਾ ਤੇ ਜਿਨ੍ਹਾਂ ਨੇ ਇੱਥੇ ਜਿਨ੍ਹਾਂ ਨੇ ਵਰਕ ਕੀਤਾ ਹੈ, ਭਾਈ ਇੱਥੇ ਜਿਨ੍ਹਾਂ ਨੇ ਵਰਕ ਕੀਤਾ ਹੈ, ਭਾਈ ਰਜਿੰਦਰ ਸਿੰਘ ਹਸ਼ਮਤ ਵਾਲਾ, ਜਿਵੇਂ ਕਾਬਲ ਸਿੰਘ ਚੇਅਰਮੈਨ ਆ, ਦਾਸ ਵੀ ਨਾਲ ਹਾਜ਼ਰ ਆ, ਹੋਰ ਵੀ ਸੁਖਦੇਵ ਸਿੰਘ ਵੰਜੋਗੇ ਹਾਜ਼ਰ ਆ। ਮੈਂ ਕਿਹਦਾ ਕਿਹਦਾ ਨਾਂ ਲਵਾਂ?
ਹਾਂ, ਬਿਲਕੁਲ।
ਜਿਨ੍ਹਾਂ ਨੇ ਇਹ ਹਿੱਕਾਂ ਡਾਹਣ ਕੇ ਜਦੋਂ ਤੋਂ Bhai Amritpal Singh ਦਾ MP ਦਾ ਐਲਾਨ ਹੋਇਆ ਸੀ, ਉਦੋਂ ਤੋਂ ਲੈ ਕੇ ਤੇ ਅੱਜ ਦਿਨਾਂ ਸਿੱਧਾ ਪੈਰੀਂ ਜੁੱਤੀ ਪਾ ਕੇ ਨਹੀਂ ਵੇਖੀ, ਘਰੇ ਬਹਿ ਕੇ ਨਹੀਂ ਵੇਖਿਆ, ਉਦੋਂ ਤੋਂ ਲੈ ਕੇ ਸੰਘਰਸ਼ ਸਾਡਾ ਜਾਰੀ ਆ। ਤੇ ਜਦੋਂ Bhai Amritpal Singh ਜੀ ਦਾ ਐਲਾਨ ਕੀਤਾ ਸੀ ਨਾ ਤਲਵੰਡੀ ਸਾਬੋ ਦੀ ਧਰਤੀ ਤੇ ਮੁੱਖ ਮੰਤਰੀ ਦਾ, ਉਦੋਂ ਤੋਂ ਲੱਕ ਬੰਨ੍ਹ ਕੇ ਸਾਡੀ ਟੀਮ ਜਿਹੜੀ ਆ ਕੰਮ ਕਰਦੀ ਪਈ ਆ।
ਹਾਂ, ਤੇ ਅੱਜ ਇੱਥੇ ਸੰਗਤ ਨੇ ਪ੍ਰਧਾਨ ਮੰਤਰੀ ਦਾ ਵੀ ਐਲਾਨ ਕਰਤਾ। ਧਰਮਕੋਟ ਤੋਂ ਕਹਿੰਦੇ ਆਉਣ ਵਾਲਾ ਵਿਧਾਇਕ ਸਰਦਾਰ ਭਗਵੰਤ ਸਿੰਘ ਉਰਫ pardhan mantri baje ka ਨੂੰ ਬਣਾਵਾਂਗੇ। ਸੰਗਤ ਨੇ ਇੱਥੇ ਜੈਕਾਰੇ ਛੱਡਤੇ ਆ ਜੀ।
ਇਹ ਸੰਗਤ ਦੇ ਵੱਸ ਏ, ਸੰਗਤ ਲਾਹ ਵੀ ਸਕਦੀ ਤਾਂ ਖਮਾਨਾਂ ਤੇ ਢਾਲ ਚੜ੍ਹਾ ਵੀ ਸਕਦੀ ਏ। ਅਸੀਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਹੋਏ ਨੇ। ਕਈ ਬੰਦੇ ਵਿੱਚ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਕਈ ਸਿੱਧੇ ਰਾਹ ਪਾਉਣ ਵਾਲੇ, ਕਈ ਪੁੱਠੇ ਰਾਹ ਪਾਉਣ ਵਾਲੇ ਹੁੰਦੇ ਨੇ।
ਜੀ।
ਉਦੋਂ ਪ੍ਰਧਾਨ ਮੰਤਰੀ ਆਇਆ ਏ, ਇਹਨਾਂ ਕਿੰਨੀਆਂ ਤੂੰ ਤਾਂ ਲਾਈਆਂ ਸੀ ਵੀ ਉਹ ਨਸ਼ਾ ਪਚਾਉਂਦਾ, ਨਸ਼ਾ ਖਵਾਉਂਦਾ ਏ। ਤੇ ਇੱਕ 5 ਮਿੰਟ ਵੀ ਕਿੱਥੇ ਲੱਗੇ, 2 ਮਿੰਟਾਂ ਸੁਹਾਗਾ ਫੇਰ ਕੇ ਨਾ ਮੂੰਹ ਤੇ ਚਪੇੜ ਮਾਰ ਕੇ ਗਾਂਹ ਆਇਆ ਏ।
ਜੀ।
ਪੁਲਿਸ ਦੇ ਕੋਲ ਬੋਲਿਆ ਨਹੀਂ ਜਾਂਦਾ, ਭਾਵੇਂ ਕਿੱਡਾ ਖੰਨੀ ਖਾਂ ਬੰਦਾ ਹੋਵੇ।
ਜੀ।
ਉਹ ਇੰਨੀ ਪੁਲਿਸ ਦੇ ਵਿੱਚ ਤੇ ਅਦਾਲਤ ਦੇ ਸਾਹਮਣੇ, ਪੁਲਿਸ ਦੇ ਵਿੱਚ 50 ਬੰਦੇ ਅਦਾਲਤ ਦੇ ਸਾਹਮਣੇ ਉਹ ਚਕਾਰੇ ਲਾ ਗਿਆ ਏ ਵੀ ਰਾਜ ਕਰੇਗਾ ਖਾਲਸਾ।
ਬਿਲਕੁਲ।
ਤੇ ਦੂਜਾ ਉਹ ਆ ਗਿਆ ਵੀ ਅੰਮ੍ਰਿਤਪਾਲ ਆ, ਬਿਲਕੁਲ ਝੂਠ ਏ। ਇਹਨਾਂ ਨੇ ਆਪਦੇ ਕੋਲ ਵਿਖਾਉਣ ਬੰਦਾ ਲਿਆ ਕੇ ਮੇਰੇ ਮੂੰਹ ਤੇ ਕਰਾਉਣ, ਜਿਹੜੇ ਬੰਦੇ ਨੇ ਮੇਰੇ ਨਾਲ ਜਾ ਕੇ ਲਿਆਂਦੀ ਏ ਕੋਈ ਚੀਜ਼, ਤੇ ਚਾਹੇ ਜਿਹੜਾ ਉਹਨੂੰ ਬੰਦੇ ਨੂੰ ਫੜਾਉਂਦਾ ਏ, ਮਤਲਬ ਅੰਮ੍ਰਿਤਪਾਲ ਨੂੰ, ਉਹ ਬੰਦਾ ਸਾਡੇ ਸਾਹਮਣੇ ਲੈ ਆਉਣ ਤੇ ਅਸੀਂ ਮੰਨ ਜਾਂਗੇ। ਇਹ ਬਿਲਕੁਲ ਸਾਰਾ ਝੂਠ ਏ, ਬਦਨਾਮ ਕਰਨਾ ਚਾਹੁੰਦੇ ਨੇ। ਤੇ ਬਦਨਾਮ ਜਿੰਨਾ ਬਦਨਾਮ ਕਰਦੇ, ਉਨੀ ਇਹ ਜਿਹੜੀ ਪਾਰਟੀ ਚੜ੍ਹਦੀ ਕਲਾ 'ਚ ਲੱਗੀ ਜੀ ਵਾਰਸ ਪੰਜਾਬ ਦੀ। ਜਿੱਦਣ ਆ ਗਿਆ ਆਪਣਾ ਅੰਮ੍ਰਿਤਪਾਲ ਬਾਹਰ, ਉਹਦੇ ਥੱਲੇ ਤਿਲ ਸੱਟਣ ਨੂੰ ਨਹੀਂ ਲੱਭਣਾ।
ਬਿਲਕੁਲ।
ਇਹ ਕਿੱਥੇ ਮਰਜ਼ੀ ਲੱਗੇ ਫਿਰਨ, 27 ਵਾਲੀਆਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਮੁੱਖ ਮੰਤਰੀ ਹੋਵੇਗਾ।
ਤੇ ਇਹ ਦੂਜਾ ਸਭ ਦੇ ਜੇ ਚੰਗਾ ਆਪਾਂ ਮੁੱਖ ਮੰਤਰੀ ਬਣਾਵਾਂਗੇ ਤੇ ਚੰਗੇ ਕੰਮ ਕਰੇਗਾ, ਤਾਂ ਸਾਲਾ ਸ਼ਰਾਬ ਪੀ ਕੇ ਤੇ ਭੰਡੀ ਜਾਂਦਾ, ਕਦੀ ਉੱਥੇ ਭੰਡ ਗਿਆ ਕਦੀ ਇਹ ਕੀ। ਇਹਨੂੰ ਵੀ ਧਮਕੀ ਹੁਣ ਮਿਲੀ ਹੈ ਜਿਹਦੇ ਝੰਡਾ ਚੜਾਉਣਾ ਏ।
ਅੱਛਾ।
ਬਈ ਇਹਨੂੰ ਗੋਲੀ ਮਾਰਨੀ ਏ।
ਅੱਛਾ।
ਤੇ ਜਿਹੜਾ ਚੰਗਾ ਹੋਵੇ ਤਾਂ ਧਮਕੀ ਤਾਂ ਨਾ ਖਾਵੇ।
ਹਾਂ।
ਨਿਡਰ ਹੋ ਕੇ ਕਿੱਥੇ ਮਰਜ਼ੀ ਲਗਾ ਫਿਰੇ।
ਬਿਲਕੁਲ।
ਤੇ ਇਹ ਜਿਹੜੀਆਂ ਸਰਕਾਰਾਂ ਨੇ ਬਹੁਤ ਮਾੜੀਆਂ, ਨਸ਼ੇ ਵਾਲੇ ਤਾਂ ਫਿਰਦੇ ਨੇ ਇੱਥੇ ਮਾਰਦੇ ਛਾਲੀ।
ਹਾਂ।
ਤੇ ਜਿਨ੍ਹਾਂ ਅੰਮ੍ਰਿਤ ਛਕਾਉਂਦੇ ਨੇ ਉਹ ਜੇਲ੍ਹਾਂ 'ਚ ਬੈਠੇ ਨੇ। ਵੇਖੋ ਉਲਟ ਕਾਨੂੰਨ ਕਿੱਡਾ ਆ ਗਿਆ।
ਬਿਲਕੁਲ।
ਅਸੀਂ ਤਾਂ ਇਹਨੂੰ ਉਲਟ ਕਾਨੂੰਨ ਗਿਣਨੇ ਆ।
ਹਾਂ।
ਤੇ ਪਰ ਅਸੀਂ ਨੇ ਜਿਹੜਾ ਇਹ ਸਰਕਾਰ ਕਰਦੀ ਬਿਲਕੁਲ ਮਾੜਾ ਕਰਦੀ। ਅੱਗੇ 2 ਸਾਲ NSA ਪੱਠੇ ਵੱਢ ਬੰਦਿਆਂ ਦੇ ਨਾਲ ਲਾਈ, ਜਿਹੜੇ ਪੱਠੇ ਵੱਢਦੇ ਬਾਹਰ ਸੀ ਤੇ ਉਹ ਗਏ ਵੀ ਨਹੀਂ ਗਏ, ਉਹ ਵੀ 2 ਸਾਲ ਕੱਟ ਕੇ ਆਏ ਨੇ। ਹੁਣ 3 ਸਾਲਾਂ ਦੀ 1 ਸਾਲ ਉਹਦੀ ਹੋਰ ਵਧਾ ਦਿੱਤੀ ਏ।
ਹਾਂ।
ਜਿੱਦਣ ਪਤਾ ਲੱਗਣਾ ਸੀ ਇਹਨਾਂ ਦੀ ਟੁੱਟ ਗਈ ਏ, ਆਉਣਾ ਤੇ ਜਿਹੜੀਆਂ ਸਰਕਾਰਾਂ ਹੇਠਲੀਆਂ ਨੇ ਇਹਨਾਂ ਗੱਠ ਜੋੜ ਕਰਕੇ ਇਹਨਾਂ ਆਖਿਆ ਸਾਲ ਹੋਰ ਰੱਖੋ।
ਹਾਂ।
ਚੱਲ 6 ਮਹੀਨੇ ਹੋ ਗਏ, 6 ਹੋਰ ਹੋ ਜਾਣੇ ਨੇ।
ਹਾਂ।
ਤੇ ਆਪੇ ਬਾਹਰ ਆਵੇਗਾ।
ਹੁਣ ਇੱਕ ਦਿਨ ਤਾਂ ਕੱਢਣਾ ਹੀ ਪੈਣਾ ਬਾਪੂ, ਕਿੰਨਾ ਕੁ ਚਿਰ ਭਾਈ ਛੱਡਣਗੇ?
ਨਹੀਂ, ਜੇ ਗੁਨਾਹ ਹੋਵੇ ਤਾਂ ਭਾਉਣ, ਜੇ ਗੁਨਾਹ ਹੈਗਾ ਹੀ ਨਹੀਂਗਾ। ਹੁਣ 28 ਬੰਦੇ ਆਪਣੇ ਇੱਥੇ ਅੰਮ੍ਰਿਤਸਰ ਜੇਲ੍ਹ 'ਚ ਨੇ, 10 ਬੰਦੇ ਇਹ ਨੇ।
ਜੀ। ਹਾਂ।
ਤੇ ਇਹਨਾਂ ਦਾ ਗੁਨਾਹ ਕਿਸੇ ਦਾ ਨਹੀਂ ਹੈਗਾ, ਕੋਈ ਬੰਦਾ ਨਹੀਂ ਇਹਨਾਂ ਦੇ ਛੱਡਿਆ।
ਜੀ।
ਉਧਰ ਭਾਰ ਆਂਦਾ ਸੀ ਤੁਸੀਂ ਅੱਗ ਲਾਈ ਫਿਰਦਾ, ਅੱਗ ਤਾਂ ਕੁੜੀ ਤੁਸੀਂ ਲਾਈ ਫਿਰਦੇ ਜੇ, ਜਿਹੜੇ ਪੈਸੇ ਬੋਝੇ 'ਚ ਪਾਉਂਦੇ ਸਮੈਕੀਆਂ ਦੇ, ਤੇ ਆਪ ਦੂਜਾ ਤੁਸੀਂ ਕੋਠੀਆਂ ਪਾਈਆਂ ਨੇ।
ਹਾਂ। ਹਾਂ। ਜੀ।
ਬੱਚਿਆਂ ਨੂੰ ਬਾਹਰ ਘੱਲਿਆ ਏ, ਜਨਤਾ ਦਾ ਖੂਨ ਨਿਚੋੜ ਨਿਚੋੜ ਕੇ। ਇਹੋ ਜਿਹੇ ਬੰਦੇ ਜਿੱਦੇ ਮੀਣੇ ਹੁੰਦੇ ਨੇ ਉਹਦੇ ਤਿੱਖੇ ਬੜੇ ਹੁੰਦੇ ਨੇ। ਇਹ ਸਾਡੇ ਕੋਲ ਜਦ ਧਰਨਾ ਲਾਇਆ ਸੀ ਉਦੋਂ ਵੀ ਆਉਂਦਾ ਰਿਹਾ, ਰੋਟੀ ਸਾਡੇ ਕੋਲ ਖਾਂਦਾ ਰਿਹਾ ਏ।
ਅੱਛਾ।
ਤੇ ਜਿੱਦਾਂ ਬੇਬੇ ਹੋਰਾਂ ਫੜਾਉਣਾ ਸੀ ਉਦੋਂ ਹਾਜ਼ਰ ਮੂਹਰੇ ਪਹਿਲਾਂ ਇਹ ਸੀ ਵੀ ਫੜਾਉਣ ਦੇ ਵਿੱਚ ਤੇ ਜੇਲ੍ਹ ਦੇ ਵਿੱਚ ਘੱਲਣ ਦੇ।
ਠੀਕ ਹੈ।
ਤੇ ਕੋਈ ਨਹੀਂ ਇਹਦਾ ਵੀ ਧੰਨਵਾਦ ਬੇਬਿਆਂ ਦੀ, ਜੇ ਕਿਤੇ ਸਾਡੀ ਵਾਰੀ ਆ ਗਈ ਤੇ ਭਾਜੀ ਲਾ ਦਿਆਂਗੇ।
ਹਾਂ। ਹਾਂ।
ਤੇ ਨਾ ਹੀ ਰੱਬ ਰਾਖਾ, ਆਉਣੀ ਆਉਣੀ ਕਿਉਂ ਨਹੀਂ ਗੀ।
ਸੰਗਤ ਦਾ ਉਤਸ਼ਾਹ ਵੇਖ ਕੇ ਲੱਗਦਾ ਕਿ ਵਾਰੀ ਆਉਣ ਵਾਲੀ ਹੈ?
ਭਾਈ ਜਸਵੀਰ ਸਿੰਘ ਜੀ, ਬਿਲਕੁਲ ਆਉਣ ਵਾਲੀ ਵਾਰੀ।
ਹਾਂ।
2020 ਦੇ ਵਿੱਚ, 27 ਦੇ ਵਿੱਚ Bhai Amritpal Singh ਮੁੱਖ ਮੰਤਰੀ ਬਣਨਗੇ।
ਹਾਂ।
ਤੁਹਾਨੂੰ ਅੱਜ ਇਕੱਠ ਦੱਸ ਹੀ ਰਿਹਾ।
ਬਿਲਕੁਲ।
ਇਹ ਸਾਰਾ ਭਾਈ ਆ ਨਰਵੈਲ ਸਿੰਘ ਜੀ ਸਾਡੇ ਅਬਜ਼ਰਵਰ ਆ, ਸਾਡੇ ਹਲਕਾ ਇੰਚਾਰਜ ਹਰਜਿੰਦਰ ਸਿੰਘ ਜੀ ਦੀ ਅਗਵਾਈ ਦੇ ਥੱਲੇ ਬਹੁਤ ਵੱਡਾ ਇਕੱਠ ਆ ਜਿਹੜਾ ਬਾਬੇ ਬਕਾਲੇ ਸਾਹਿਬ ਇਕੱਠ ਹੋ ਰਿਹਾ।
ਹਾਂ। ਜੀ।
ਤੇ ਮਹਾਰਾਜ ਚੜ੍ਹਦੀ ਕਲਾ ਕਰੂਗਾ ਤੇ ਭਾਈ ਸਾਹਿਬ ਨੂੰ ਤਾਂ ਮੁੱਖ ਮੰਤਰੀ ਬਣਾਉਣਾ ਹੀ ਆ।
ਜੀ।
ਸਾਰੀ ਸੰਗਤ ਨੇ ਇਦੋਂ ਤੋਂ ਉਤਸ਼ਾਹ ਸ਼ੁਰੂ ਹੋ ਗਿਆ।
ਹਾਂ।
ਅੱਜ ਤੋਂ ਸਮਝ ਲਾ ਵੀ ਝੰਡੇ ਗੱਡੇ ਗਏ ਆ।
ਬਿਲਕੁਲ।
ਤੇ ਤੁਹਾਡਾ ਭਾਈ ਬਹੁਤ ਧੰਨਵਾਦ, ਤੁਸੀਂ ਵੀ ਜਿਹੜੀ ਸਾਰੀ ਪੰਜਾਬ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਜਿਹੜੀ ਆਵਾਜ਼ ਪਹੁੰਚਾਉਂਦੇ ਜੇ, ਪੱਤਰਕਾਰ, ਤੁਹਾਡਾ ਬਹੁਤ ਵੱਡਾ ਧੰਨਵਾਦ ਆ। ਹਾਂਜੀ।
ਹਾਂਜੀ, ਮਿਹਨਤ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਬੜੇ ਦਿਨਾਂ ਤੋਂ ਮੈਂ ਵੇਖ ਰਿਹਾ ਕਿ ਜਿਹੜੀ ਆਹ ਟੀਮ ਆ ਨਾ, ਇਹ ਲੱਗੀ ਹੋਈ ਦਿਨ ਪਰ ਰਾਤ। ਮੈਨੂੰ ਬਾਕੀ ਪੰਜਾਬ ਦੇ ਵਿੱਚ ਨਹੀਂ ਪਤਾ ਕਿਸ ਤਰੀਕੇ ਦੇ ਨਾਲ, ਵੈਸੇ ਜਦੋਂ ਸੋਸ਼ਲ ਮੀਡੀਆ ਵੇਖਦੇ ਆ, Bhai Amritpal Singh ਦੀ ਲਹਿਰ ਪੂਰੇ ਤਰੀਕੇ ਦੇ ਨਾਲ ਪੂਰੀ ਪ੍ਰਚੰਡ ਆ ਪੂਰੇ ਪੰਜਾਬ ਦੇ ਵਿੱਚ, ਪਰ ਜਿਹੜੀ ਆਹ ਟੀਮ ਖੜੀ ਆ ਨਾ, ਇਹਨਾਂ ਦੀ ਮੈਂ ਮਿਹਨਤ ਵੇਖਦਾ, ਮੈਂ ਕਾਫੀ ਦਿਨਾਂ ਤੋਂ ਮੈਂ ਨੋਟ ਕਰ ਰਿਹਾ ਕਿ ਦਿਨ ਪਰ ਰਾਤ ਇੱਕ ਕੀਤਾ ਹੋਇਆ। ਤਾਂ ਕਿੱਦਾਂ ਹੁਣ ਸੰਗਤ ਦਾ ਉਤਸ਼ਾਹ ਵੇਖ ਕੇ ਕੀ ਲੱਗਦਾ, ਬੂਰ ਪੈ ਰਿਹਾ ਮਿਹਨਤ ਨੂੰ?
ਸਭ ਤੋਂ ਪਹਿਲਾਂ ਮੈਂ ਜਸਵੀਰ ਸਿੰਘ ਵੀਰ ਜੀ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਰਿਣੀ ਹਾਂ ਕਿ ਤੁਸੀਂ ਜਦੋਂ ਵੀ ਗੱਲ ਕਰਦੇ ਹੋ ਸਿੱਖ ਪੰਥ ਦੇ ਨਾਲ ਔਖੇ ਵੇਲੇ ਵੀ ਖੜਦੇ ਹੋ, ਭਾਵੇਂ ਕਿ ਉਹ ਜਿਹੜਾ ਮਰਜ਼ੀ ਸਮਾਂ ਹੋਵੇ। ਗੁਰੂ ਕਿਰਪਾ ਕਰਨ, ਜਿਹੜੀ ਜ਼ਿਲ੍ਹੇ ਫਿਰੋਜ਼ਪੁਰ ਤੋਂ ਮੈਨੂੰ ਅਬਜ਼ਰਵਰ ਦੀ ਸੇਵਾ ਮਿਲੀ ਹੈ ਦਾਸ ਦਾ ਹਲਕਾ ਜਿਹੜਾ ਉਹ ਧਰਮਕੋਟ ਹੈ ਨਿਰਵੈਰ ਸਿੰਘ ਖਾਲਸਾ ਪਿੰਡ ਲਲਿਆਂਦੀ ਤੋਂ ਪਰ ਇਹਦੇ ਵਿੱਚ ਜਿਹੜਾ ਸਹਿਯੋਗ ਆ ਸਾਡਾ ਜ਼ਿਲ੍ਹਾ ਕਮੇਟੀ ਦਾ ਮੈਂਬਰ ਭਾਈ ਹਰਜਿੰਦਰ ਸਿੰਘ ਹਸ਼ਮਤ ਵਾਲਾ, ਬਹੁਤ ਵੱਡਾ ਸਹਿਯੋਗ ਆ ਜੀ ਉਸ ਬੰਦੇ ਦਾ।
ਜੀ। ਜੀ। ਜੀ।
ਉਹਦੇ ਜੀਵਨ ਦੇ ਜੇ ਪਿੱਛੇ ਝਾਤ ਮਾਰੀਏ, ਕਹਿੰਦੇ ਆ ਕਿ ਉਹਨੇ ਸਰਕਾਰਾਂ ਬਦਲੀਆਂ ਨੇ, ਸਰਕਾਰਾਂ ਬਦਲੀਆਂ, ਸਰਕਾਰਾਂ ਬਣਾ ਕੇ ਬਦਲੀਆਂ ਨੇ। ਪਹਿਲਾਂ ਬਣਾ ਦਿੰਦਾ ਹੈ, ਮਗਰੋਂ ਸਰਕਾਰ ਤੋਂ ਮੂਵ ਹੋ ਜਾਂਦਾ। ਉਹਦਾ ਕਾਰਨ ਕਿਉਂਕਿ ਸਰਕਾਰਾਂ ਜਦੋਂ ਵੀ ਕੰਮ ਕਰਦੀਆਂ ਨੇ, ਗਲਤ ਕਰਦੀਆਂ ਨੇ, ਸਾਡੇ ਯੋਧਿਆਂ ਨੂੰ ਉਹ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਇਸ ਕਰਕੇ ਪਿੱਛੇ ਹਟ ਜਾਂਦੇ। ਨਹੀਂ ਤੇ ਸਰਕਾਰ ਬਣਾ ਕੇ ਪਿੱਛੇ ਹਟਣ ਦਾ ਮਤਲਬ ਹੀ ਕੋਈ ਨਹੀਂ।
ਗਰਦਨ ਸਿੱਧੀ ਰੱਖਣ ਦੇ ਮੁੱਲ ਤਾਰਿਆ।
ਇਸ ਕਰਕੇ ਇਹਦੇ ਵਿੱਚ ਵੱਡਾ ਸਹਿਯੋਗ ਭਾਈ ਅਮਰਜੀਤ ਸਿੰਘ ਮਠਾੜੂ ਜੀਰੇ ਤੋਂ ਉਹ ਬਲਾਕ ਕਮੇਟੀ ਮੈਂਬਰ ਨੇ, ਲਖਵਿੰਦਰ ਸਿੰਘ ਰਾਈਆਂ ਵਾਲੇ ਤੇ ਭਾਈ ਕਾਬਲ ਸਿੰਘ ਬੂਟੇ ਵਾਲੇ ਇਹਦੇ ਵਿੱਚ ਜਸਵੀਰ ਸਿੰਘ ਸਭਰਾ ਜੇ ਮੈਂ ਕੋਈ ਨਾਮ ਵਿਸਰਦਾ ਵਾਂ ਤੇ ਤੁਸੀਂ ਥੋੜਾ ਮੈਨੂੰ ਯਾਦ ਕਰਾ ਦਿਓ, ਕਿਉਂਕਿ ਕਈ ਵਾਰੀ ਬੋਲੇ ਘੱਟ ਆ।
ਜੀ, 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 ਜੀ। ਸਮੁੱਚੀ
ਸਮੁੱਚੀ ਟੀਮ ਦਾ ਐਡਾ ਵੱਡਾ ਯੋਗਦਾਨ ਹੈ, ਦਿਨ ਰਾਤ ਇੱਕ ਕਰਦੇ ਆ। ਵੇਖੋ, ਅਸੀਂ ਸਾਰੇ ਰਲ ਕੇ ਸਵੇਰੇ 6 ਵਜੇ ਤੁਰਦੇ ਆ ਤੇ ਸ਼ਾਮ ਨੂੰ 10 ਵਜੇ ਘਰੋਂ ਘਰੀ ਜਾਂਦੇ ਆ। ਇਹ ਗੁਰੂ ਦੀ ਬਖਸ਼ਿਸ਼ ਦੁਆਰਾ ਹੈ ਵੀ ਇਹਨਾਂ ਯੋਧਿਆਂ ਦੀ ਬਦੌਲਤ ਜੇ ਐਡਾ ਵੱਡਾ ਇਕੱਠ ਹੋ ਰਿਹਾ ਨਾ ਹਲਕੇ ਫਿਰੋਜ਼ਪੁਰ ਦੀ ਟੀਮ ਦਾ, ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਭਾਈ ਹਰਜਿੰਦਰ ਸਿੰਘ ਹਸ਼ਮਤਵਾਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਬਿਲਕੁਲ ਸੰਗਤ ਜੀ, ਵਿਚਾਰਾਂ ਦੀ ਸਾਂਝ ਹੋਈ ਆ ਸਿੰਘਾਂ ਦੇ ਨਾਲ, ਤੇ ਮੈਂ ਜ਼ਰੂਰ ਕਹੂੰਗਾ ਵੀ ਇੱਕ ਵਾਰੀ ਜ਼ਰੂਰ ਵਿਖਾ ਦਿਓ ਕਿ ਜਿਹੜਾ ਸੜਕ ਦੇ ਉੱਤੇ ਗੱਡੀਆਂ ਦਾ ਜਿਹੜਾ ਹੜ੍ਹ ਆ ਉਹ ਕਿਸ ਤਰੀਕੇ ਦੇ ਨਾਲ ਆਇਆ। ਵੱਡਾ ਕਾਫਲਾ, ਜਿੱਥੋਂ ਤੱਕ ਨਿਗਾਹ ਜਾਊਗੀ, ਕੈਮਰੇ ਦੀ ਨਿਗਾਹ ਜਾਊਗੀ, ਉੱਥੋਂ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਮਰਥਕ Bhai Amritpal Singh ਹੋਣਾਂ ਦੇ ਉਹ ਪਹੁੰਚੇ ਨੇ ਕਿ baba bakala sahib ਦੀ ਧਰਤੀ ਦੇ ਉੱਤੇ ਇਕੱਠ ਹੋਣਾ ਹੈ। ਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿੱਡੀ ਵੱਡੀ ਗਿਣਤੀ ਹੈਗੀ ਹੈ ਸਿੰਘਾਂ ਦੀ, ਕਿੱਡੀ ਵੱਡੀ ਗਿਣਤੀ ਦੇ ਵਿੱਚ ਸਿੰਘ ਪਹੁੰਚ ਰਹੇ ਨੇ। ਫੋਟੋ ਲਵਾਓ, ਪਹਿਲਾਂ ਫੋਟੋ ਲਵਾਓ। ਬਾਹਰ ਆਓ, ਬਾਹਰ ਜੀ, ਇੱਧਰ ਆ ਜਾਓ, ਫੋਟੋ ਖਿੱਚੀਏ।
Bhai Amritpal Singh Khalsa ਜਿੰਦਾਬਾਦ, Bhai Amritpal Singh ਖਾਲਸਾ ਜਿੰਦਾਬਾਦ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ।
ਐਮਪੀ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਭਾਈ ਬੇਅੰਤ ਸਿੰਘ ਸ਼ਹੀਦ ਜਿੰਦਾਬਾਦ, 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 ਜਿੰਦਾਬਾਦ।
ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੰਦੀ ਸਿੰਘ ਰਿਹਾ।
ਪ੍ਰਧਾਨ ਮੰਤਰੀ ਭਗਵੰਤ ਸਿੰਘ ਨੂੰ ਅਸੀਂ ਆਪਣਾ ਉਮੀਦਵਾਰ ਐਲਾਨਦੇ ਹਾਂ ਅੱਜ ਤੋਂ, ਕੀ ਕਹਿਣਾ ਚਾਹੁੰਦੇ ਜੀ?
ਜਿਹੜੀ ਜਗ੍ਹਾ ਤੇ ਅੱਜ ਸਰਦਾਰ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ, ਉਹ ਵਿਧਾਇਕ ਨਾਲੋਂ ਵੀ ਵੱਡੀ ਗੱਲ ਆ। ਉਹ ਇੱਕ ਵਾਰੀ ਆਉਂਦਾ ਨਾ ਸੂਰਮਾ ਤੇ ਸਾਰੇ ਪੰਜਾਬ 'ਚ ਚੀਕਾਂ ਪਵਾ ਦਿੰਦਾ। ਤੁਸੀਂ ਵੇਖਿਆ 27 ਸਕਿੰਟਾਂ ਦੇ ਵਿੱਚ ਅੱਜ ਉਹਨੂੰ ਪ੍ਰਧਾਨ ਮੰਤਰੀ ਨੂੰ ਗੇਮ ਚੇਂਜਰ ਕਿਹਾ ਜਾਂਦਾ। ਜਿਹੜੇ ਬਿਰਤਾਂਤ ਸਿਰਜੇ ਜਾਂਦੇ ਆ, ਲੰਮਾ ਸਮਾਂ ਲਾਇਆ ਜਾਂਦਾ ਆ,
ਪਹਿਲੀ ਪੇਸ਼ੀ ਤੇ ਆਇਆ ਤੇ ਮਜੀਠੀਏ ਨੂੰ।
ਕਾਨਫਰੰਸਾਂ ਕੀਤੀਆਂ ਜਾਂਦੀਆਂ ਆ, ਬੜਾ ਕੁਝ ਕੀਤਾ ਜਾਂਦਾ ਆ। ਤੇ ਉਹ ਮੈਨੂੰ ਲੱਗਦਾ ਉਹ ਪਹਿਲੀ ਵਾਰੀ ਆਇਆ, 1.5 ਕੁ ਮਿੰਟ ਦੀ ਜਿਹੜੀ ਵੀਡੀਓ ਉਹਦੀ ਸਾਹਮਣੇ ਆਈ, ਉਹ 1.5 ਮਿੰਟਾਂ ਦੇ ਵਿੱਚ ਇਹਨਾਂ ਦੇ 2-3 ਮਹੀਨਿਆਂ ਦੇ ਉੱਤੇ ਮਿੱਟੀ ਫੇਰ ਗਿਆ। ਐਤਕੀਂ ਉਹ ਆਇਆ ਤੇ ਸਿਰਫ 27 ਸਕਿੰਟ ਦੀ ਉਹਦੀ ਵੀਡੀਓ ਸੀ ਤੇ ਉਹ ਸਾਰਾ ਕੁਝ ਇਹਨਾਂ ਦਾ ਫੇਰ ਸਾਫ਼ ਕਰ ਗਿਆ। ਉਹ ਮੈਨੂੰ ਲੱਗਦਾ ਵਿਧਾਇਕ ਨਾਲੋਂ ਵੱਡੀ ਉਪਾਧੀ ਇਸ ਸਮੇਂ ਜਿਹੜੀ ਹੈਗੀ ਆ, ਉਹ ਪ੍ਰਧਾਨ ਮੰਤਰੀ ਕੋਲ ਹੈਗੀ ਆ। ਉਹ ਵਾਕਈ ਪ੍ਰਧਾਨ ਮੰਤਰੀ ਬਣਿਆ ਪਿਆ ਇਸ ਸਮੇਂ।
ਬਿਲਕੁਲ ਜੀ, ਪਰਿਵਾਰ ਕਹਿੰਦਾ ਵੀ ਇਹ ਬਿਆਨ ਦੇ ਵੋਹ ਦੇ ਵਿੱਚ ਉਹਨੂੰ ਬੜਾ ਤਸ਼ੱਦਦ ਢਾਇਆ ਗਿਆ ਉਹਦੇ ਅੰਦਰ, ਉਹਦੇ ਜੇਲ੍ਹ ਦੇ ਵਿੱਚ। ਉਦੋਂ ਦਾ ਰੋਟੀ ਪਾਣੀ ਵੀ, ਉਹਨੂੰ ਗੁਰਦੁਆਰੇ ਵੀ ਜਾਣ ਤੇ ਉਹਦੀ ਪਾਬੰਦੀ ਬਹੁਤ ਜ਼ਿਆਦਾ ਲਾਤੀ ਏ, ਉਹ ਭੁੱਖ ਹੜਤਾਲ ਤੇ ਬੈਠਾ ਉਦੋਂ ਦਾ।
ਉਹ ਇਦਾਂ ਹੀ ਹੁੰਦਾ ਜੀ, ਸਿੰਘਾਂ ਦੇ ਨਾਲ ਇਦਾਂ ਹੀ ਹੁੰਦਾ। ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਇਹ। ਇਹ ਸਾਰਿਆਂ ਨਾਲ ਹੁੰਦਾ। ਤੁਸੀਂ ਵੀ ਰਹਿ ਕੇ ਆਏ ਹੋ, ਮੈਨੂੰ ਲੱਗਦਾ ਮਹੀਨਾ ਡੇਢ ਲਾਇਆ ਤੁਸੀਂ ਵੀ ਇਸੇ ਚੱਕਰ 'ਚ, ਤੇ ਇਦਾਂ ਹੀ ਹੁੰਦਾ ਸਿੰਘਾਂ ਦੇ ਨਾਲ। ਤੇ ਕੋਈ ਨਹੀਂ, ਇਹ ਜਿਹੜਾ ਜ਼ਬਰ ਦਾ ਮੁਕਾਬਲਾ ਸਬਰ ਨਾਲ ਸਿੰਘ ਪਹਿਲੋਂ ਲੈ ਕੇ ਕਰਦੇ ਆਏ ਆ।
ਬੰਦੀ ਸਿੰਘਾਂ ਦੀ ਗੱਲ ਅੱਜ ਉੱਥੇ ਸਿਆਸੀ conference ਦੇ ਵਿੱਚ ਵੀ ਚੱਲਣੀ, ਭਾਵੇਂ ਜਿੰਨੀਆਂ ਵੀ ਆਪਾਂ ਵੇਖਦੇ ਪੰਥਕ ਸਿਆਸੀ, ਉਹ ਹਰੇਕ ਨੇ ਗੱਲ ਚਲਾਉਣੀ ਏ। ਪਰ ਇੱਕ ਪਾਸੇ ਆਪਾਂ ਵੇਖਦੇ ਹਾਂ ਸਰਸੇ ਵਾਲੇ ਨੂੰ ਹੁਣ ਫਿਰ ਪੈਰੋਲ ਮਿਲ ਗਈ 40 ਦਿਨ ਦੀ, ਔਰ ਜਨਮ ਦਿਨ ਤੇ ਮਿਲੀ ਉਹਦੇ। ਸਾਡੇ ਸਿੰਘਾਂ ਦੇ ਕਈ ਵਾਰੀ ਆਪਾਂ ਵੇਖਦੇ ਮਾਂ-ਬਾਪ ਦੀ ਜਾਂ ਪਰਿਵਾਰ ਦੇ ਕੋਈ ਬੜੇ ਨਿੱਜੀ ਰਿਸ਼ਤੇ ਦੀ ਡੈਥ ਹੋ ਜਾਂਦੀ ਹੈ ਤੇ ਉਦੋਂ ਉਹਨੂੰ 1-2 ਘੰਟੇ ਵਾਸਤੇ ਵੀ ਪੈਰੋਲ ਨਹੀਂ ਮਿਲਦੀ। ਸਰਸੇ ਵਾਲੇ ਨੂੰ 40-40 ਦਿਨ ਦੀ, ਔਰ ਮੈਨੂੰ ਲੱਗਦਾ 2-4 ਸਾਲਾਂ 'ਚ ਉਹਨੂੰ 20-25 ਦੀ ਪੈਰੋਲ ਮਿਲ ਗਈ।
ਜਿਹੜੀ ਸਰਸੇ ਵਾਲੇ ਦੀ ਤੇ ਆਪਣੇ ਸਿੰਘਾਂ ਦੀ ਗੱਲ ਇਕੱਠਿਆਂ ਕਰਨੀ ਨਾ, ਇਹ ਤਾਂ ਗੱਲ ਹੀ ਗਲਤ ਆ।
ਕਾਨੂੰਨ ਤੇ ਭਾਰਤ ਦੇ ਕਾਨੂੰਨ ਦੀ ਗੱਲ ਕਰ ਰਹੇ ਹਾਂ।
ਠੀਕ ਹੈ, ਭਾਰਤ ਦਾ ਕਾਨੂੰਨ ਹੈਗਾ ਵਾ, ਜਿਹੜਾ ਆਪਣੇ ਸਿੰਘਾਂ ਦੀ ਲੜਾਈ ਨਾ ਜ਼ਰ ਦੀ, ਨਾ ਜੋਰੂ ਦੀ, ਨਾ ਜ਼ਮੀਨ ਦੀ ਸੀ, ਉਹਦੀ ਲੜਾਈ ਜੋਰੂ ਦੀ ਸੀਗੀ ਹੈਂ। ਤੇ ਬਾਕੀ ਜਿਹੜੇ ਪਿੰਜਰੇ ਦੇ ਵਿੱਚ ਹੁੰਦੇ ਆ, ਉਹ ਸ਼ੇਰ ਹੁੰਦੇ ਆ। ਕੁੱਤਿਆਂ ਨੂੰ ਬਾਹਲਾ ਸਮਾਂ ਪਿੰਜਰੇ ਦੇ ਵਿੱਚ ਨਹੀਂ ਰੱਖਿਆ ਜਾਂਦਾ। ਤੇ ਜਿਹੜਾ ਇੱਕ ਬੰਦਾ ਬਲਾਤਕਾਰੀ ਆ, ਜਿਹੜਾ ਇੱਕ ਬੰਦਾ ਉਹਨਾਂ ਦੇ ਨਾਲ ਬਲਾਤਕਾਰ ਕੀਤੇ ਆ, ਜਿਹੜੇ ਉਹਦੇ ਪ੍ਰਤੀ ਆਸਥਾ ਸੀਗੀ ਜਿਹੜੇ ਲੋਕਾਂ ਦੇ ਵਿੱਚ, ਉਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ ਜਿਹੜਾ ਵਿਸ਼ਵਾਸਘਾਤ ਕੀਤਾ, ਉਹ ਬੰਦੇ ਕੁੱਤੇ ਦੇ ਬਰਾਬਰ ਹੁੰਦੇ ਆ। ਤੇ ਕੁੱਤਿਆਂ ਦੀ ਤੇ ਸ਼ੇਰਾਂ ਦੀ ਆਪਸ ਵਿੱਚ ਤੁਲਨਾ ਕਰਨੀ ਹੀ ਗੱਲ ਗਲਤ ਆ।
ਬਿਲਕੁਲ, ਵੈਸੇ ਤੇ ਉਹਨਾਂ ਦੇ ਨਾਲ ਤੁਲਨਾ ਬਣਦੀ ਨਹੀਂ, ਪਰ।